Jhontitor. Jhontitor ਇੱਕ ਅਜਿਹਾ ਆਦਮੀ ਜੋ ਦੋ ਹਜ਼ਾਰ ਛੱਤੀ ਤੋਂ ਆਇਆ ਸੀ। ਦੋਸਤੋ, ਅਗਰ ਤੁਹਾਨੂੰ ਕੋਈ ਕਹੇ ਕਿ ਮੈਂ ਇੱਕ timetraveler ਹਾਂ ਤੇ ਮੈਂ ਦੋ ਹਜ਼ਾਰ ਛੱਤੀ ਤੋਂ ਆਇਆ ਹਾਂ। ਇੱਕ ਅਜਿਹੀ ਘਟਨਾ ਸੰਨ ਦੋ ਹਜ਼ਾਰ ਵਿੱਚ ਦੇਖਣ ਨੂੰ ਮਿਲੀ, ਜਦੋਂ ਇੱਕ ਆਨਲਾਈਨ ਸਾਈਟ ਤੇ ਲੋਕ ਇੱਕ ਦੂਜੇ ਨਾਲ ਆਪਣੇ ਵਿਚਾਰ ਸਾਂਝੇ ਕਰ ਰਹੇ ਸਨ। ਉਸ ਸਾਈਟ ਤੇ ਇੱਕ ਨਵਾਂ ਮੈਂਬਰ ਲੌਗਇਨ ਕਰਦਾ ਹੈ। ਉਸ ਦੇ ਅਕਾਊਂਟ ਦਾ ਨਾਮ Jhon Titor ਸੀ। ਉਸਨੇ ਸਾਈਟ ਤੇ ਲਿਖਿਆ ਕਿ ਉਹ ਇੱਕ timetraveler ਹੈ ਤੇ ਉਹ ਦੋ ਹਜ਼ਾਰ ਛੱਤੀ ਤੋਂ ਆਇਆ ਹੈ। ਉਹ I B M ਇਕਵੰਜਾ ਸੌ ਕੰਪਿਊਟਰ ਲੈਣ ਲਈ ਸਾਲ ਉੱਨੀ ਸੌ ਪਚੱਤਰ ਵਿੱਚ ਗਿਆ ਸੀ, ਕਿਉਂਕਿ ਸਾਲ ਦੋ ਹਜ਼ਾਰ ਛੱਤੀ ਵਿੱਚ ਉਸ ਦੀ ਟੀਮ ਨੂੰ ਉਸ ਕੰਪਿਊਟਰ ਦੀ ਜ਼ਰੂਰਤ ਹੈ। ਸਾਲ ਉੱਨੀ ਸੌ ਪਚੱਤਰ ਤੋਂ ਸਾਲ ਦੋ ਹਜ਼ਾਰ ਛੱਤੀ ਵਿੱਚ ਵਾਪਸ ਜਾਂਦੇ ਸਮੇਂ ਉਹ ਸਾਲ ਦੋ ਹਜ਼ਾਰ ਵਿੱਚ ਰੁਕ ਗਿਆ, ਕਿਉਂਕਿ ਉਹ ਦੇਖਣਾ ਚਾਹੁੰਦਾ ਸੀ ਅਤੀਤ ਕਿਹੋ ਜਿਹਾ ਦਿਖਦਾ ਹੈ ਤੇ ਨਾਲ ਹੀ ਉਸਨੇ Y two K computer problem ਨੂੰ ਵੀ ਦੇਖਣਾ ਸੀ। Jhon Titor ਦੀ ਇਹ ਪੋਸਟ ਕੁਝ ਹੀ ਘੰਟਿਆਂ ਵਿੱਚ ਇੰਟਰਨੈਟ ਤੇ ਵਾਇਰਲ ਹੋ ਗਈ। ਜਿੱਥੇ ਲੋਕ ਇਸ ਨੂੰ ਸੱਚ ਮੰਨਣ ਲੱਗੇ, ਉੱਥੇ ਹੀ ਕੁਝ ਲੋਕ ਇਸ ਨੂੰ ਮਸ਼ਹੂਰ ਹੋਣ ਦਾ ਇੱਕ ਤਰੀਕਾ ਮੰਨਦੇ ਸਨ। ਬਹੁਤ ਲੋਕਾਂ ਨੇ ਉਸ ਦੀ ਪੋਸਟ ਤੇ ਕਮੈਂਟ ਕੀਤੇ ਤੇ ਕਿਹਾ, ਜੇ ਤੂੰ ਸੱਚ ਬੋਲ ਰਿਹਾ ਹੈ ਤਾਂ ਇਸ ਦਾ ਕੋਈ ਸਬੂਤ ਦੇ। ਫਿਰ Jhon ਨੇ ਆਪਣੀ ਅਗਲੀ ਪੋਸਟ ਵਿੱਚ ਕੁਝ ਤਸਵੀਰਾਂ ਸ਼ੇਅਰ ਕੀਤੀਆਂ, ਜਿਸ ਨੂੰ ਦੇਖ ਕੇ ਲੋਕ ਹੈਰਾਨ ਰਹਿ ਗਏ ਤੇ Jhon ਨੇ ਲਿਖਿਆ ਕਿ ਉਹ ਇੱਕ ਰਿਟਾਇਰ ਅਮਰੀਕਨ ਸੋਲਜਰ ਹੈ ਤੇ ਉਹ ਇੱਕ ਖੁਫੀਆ ਮਿਸ਼ਨ ਤੇ ਹੈ। Jhon ਨੇ ਵਰਤਮਾਨ ਵਿੱਚ ਹੋਣ ਵਾਲੀਆਂ ਕੁਝ ਘਟਨਾਵਾਂ ਬਾਰੇ ਵੀ ਲੋਕਾਂ ਨੂੰ ਸੁਚੇਤ ਕੀਤਾ। ਉਸਨੇ ਇੱਕ ਪੋਸਟ ਵਿੱਚ ਲਿਖਿਆ ਕਿ ਪੇਰੂ ਵਿੱਚ ਬਹੁਤ ਖਤਰਨਾਕ ਭੂਚਾਲ ਆਉਣ ਵਾਲਾ ਹੈ। ਤੁਹਾਨੂੰ ਇਹ ਸੁਣ ਕੇ ਹੈਰਾਨੀ ਹੋਵੇਗੀ ਕਿ ਇਸ ਪੋਸਟ ਤੋਂ ਕੁਝ ਮਹੀਨੇ ਬਾਅਦ ਹੀ ਪੇਰੂ ਵਿੱਚ ਇੱਕ ਖਤਰਨਾਕ ਭੂਚਾਲ ਆਇਆ। Jhon ਨੇ ਦੋ ਹਜ਼ਾਰ ਉੱਨੀ ਵਿੱਚ ਇੱਕ ਭਿਆਨਕ ਮਹਾਂਮਾਰੀ ਦੇ ਆਉਣ ਬਾਰੇ ਵੀ ਲਿਖਿਆ, ਜਿਸ ਨੂੰ ਲੋਕ ਕੋਵਿਡ ਨਾਲ ਜੋੜ ਕੇ ਦੇਖ ਰਹੇ ਹਨ। Jhon ਦੀਆਂ ਇਹਨਾਂ ਭਵਿੱਖਬਾਣੀਆਂ ਵਿੱਚੋਂ ਪੰਜਾਹ ਪਰਸੈਂਟ ਭਵਿੱਖਬਾਣੀਆਂ ਸਹੀ ਹੋਈਆਂ। ਦੋਸਤੋ, ਇਸ ਬਾਰੇ ਤੁਹਾਡੀ ਰਾਏ ਕੀ ਹੈ, ਕਮੈਂਟਾਂ ਵਿੱਚ ਜ਼ਰੂਰ ਦੱਸਣਾ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਣਾ।